ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਆਪਾਂ ਸੀਗੇ long drive ਤੇ, ਸੋਚਿਆ ਤੁਹਾਨੂੰ ਵੀ ਲੈ ਚੱਲੀਏ, ਨਾਲ ਨਾਲ ਸੈਰ ਕਰਾਈਏ।
ਅੱਜ ਆਪਾਂ ਜਾ ਰਹੇ ਹਾਂ ਹੈਰਿਸਟਨ। ਇਹ ਛੋਟਾ ਜਿਹਾ ਪਿਆਰਾ ਜਿਹਾ ਸਿਟੀ ਹੈ ਆਪਣਾ ਓਨਟਾਰੀਓ ਦੇ ਵਿੱਚ ਤੇ one of the most beautiful routes ਇਹਦੇ ਨੇ। ਪੂਰੇ wide and roads, wide roads, ਵਧੀਆ ਵਧੀਆ ਫਾਰਮ, ਪੂਰੀ ਪ੍ਰੋਪਰ ਸੀਨਰੀ।
ਤੁਹਾਨੂੰ
ਅੱਜ ਦਾ ਵੈਦਰ ਵੀ ਬਹੁਤ ਵਧੀਆ ਹੈ। ਪਰਫੈਕਟ ਡੇ ਆ long drive ਲਈ।
ਚਾਰੇ ਪਾਸੇ ਹਰਿਆਲੀ ਪੂਰੀ, ਐਨ ਟੌਪ ਕਲਾਸ ਰੋਡਾਂ ਐਨ। ਲਓ ਜੀ, ਆਪਾਂ ਰੋਡ ਦੇ ਵਿੱਚ ਨਾਲ ਨਾਲ ਇੰਜੋਏ ਕਰਦੇ ਹੋਏ ਸ਼ਾਮ ਨੂੰ। ਬਹੁਤ ਹੀ ਪਿਆਰਾ ਏਰੀਆ, ਬਹੁਤ ਸੋਹਣਾ, ਰੋਡਾਂ ਦੇਖ ਕੇ ਮਜ਼ਾ ਆਉਂਦਾ ਪੂਰਾ। ਆ ਦੇਖੋ, ਉੱਚੀਆਂ ਨੀਵੀਆਂ ਰੋਡਾਂ ਕਿੰਨੀਆਂ ਸੋਹਣੀਆਂ।
ਇਹ ਆ ਇਹ ਕੈਨੇਡਾ ਦੀਆਂ ਪਿੰਡਾਂ ਦੀਆਂ ਸੜਕਾਂ ਨੇ।
ਇੰਡੀਆ, ਹਾਂ। ਲਓ ਜੀ, ਇੰਡੀਆ ਦੀਆਂ ਸੜਕਾਂ ਹੋ ਗਈਆਂ ਸ਼ੁਰੂ, ਉੱਚੀਆਂ ਨੀਵੀਆਂ, ਜਿਵੇਂ ਹਿਮਾਚਲ 'ਚ ਪਹਾੜੀਆਂ ਹੁੰਦੀਆਂ ਨੇ। ਇਹ ਰੋਡਾਂ ਹੁੰਦੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ, ਬਹੁਤ ਪਸੰਦ ਨੇ। ਇੱਧਰ ਸਾਡੇ ਕਈ ਗੇੜੇ ਲੱਗ ਜਾਂਦੇ ਆ। ਲਓ ਜੀ, ਸੂਰਜ ਵੀ ਪੂਰਾ ਗਰਮੈਸ਼ ਵਰਤਾ ਰਿਹਾ, ਇੰਨੀ ਤੇਜ਼ ਧੁੱਪ ਆ, ਕਿਉਂਕਿ ਇੱਥੇ ਜਿਹੜੇ ਕੈਨੇਡਾ ਵਾਲੇ ਆ, ਇਹ ਸੂਰਜ ਦੇ ਨੇੜੇ ਬਹੁਤ ਨੇ। ਇੱਧਰ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਨਾਲ ਨਾਲ। ਤੇ ਇੱਕ ਕੀ ਆ, ਜ਼ਿਆਦਾ ਕੀ ਨੋਟਿਸ ਕੀਤਾ, ਇੱਥੇ ਮੱਕੀ ਦੀ ਖੇਤੀ ਬਹੁਤ ਆ ਤੇ ਇੱਕ ਇੱਥੇ ਬੀਨਸ ਦੀ ਖੇਤੀ ਬਹੁਤ ਜ਼ਿਆਦਾ ਆ। ਹੋਰ ਕਣਕ ਤਾਂ ਚਲੋ ਸੀਜ਼ਨ ਦੇ ਹਿਸਾਬ ਨਾਲ ਬਾਕੀ ਫਸਲਾਂ ਵੀ ਬੀਜਦੇ ਆ ਸਾਰੇ। ਇਹ ਦੋ ਫਸਲਾਂ ਮੇਨ ਦੇਖੀਆਂ ਨੇ ਆਪਾਂ ਸਾਈਡਾਂ ਤੇ। ਇਹ ਕੈਲੇਡਨ ਆ ਗਿਆ ਜੀ, ਲਓ ਜੀ।
Can Canada ਇਹ ਲਾਸਟ ਆਪਣਾ ਕੀ ਕਹਿੰਦੇ ਸ਼ਹਿਰ ਆ ਪੀਲ ਰੀਜਨ ਦਾ।
ਓਕੇ, ਠੀਕ ਹੈ ਜੀ।
ਕੈਲੇਡਨ ਲਾਸਟ ਸ਼ਹਿਰ ਆਉਂਦਾ ਇਹ। ਇਹਦੇ ਤੋਂ ਬਾਅਦ ਫਿਰ ਬਾਕੀ ਸਾਰਾ O P P ਦਾ ਏਰੀਆ ਸ਼ੁਰੂ ਹੋ ਜਾਂਦਾ ਪ੍ਰੋਵਿੰਸ ਦਾ।
ਹਾਂ, ਠੀਕ। ਹਾਂ, ਓਕੇ, ਠੀਕ।
ਇੱਥੇ ਜੇ ਤੁਸੀਂ ਪੁਲਿਸ ਵੀ ਬੁਲਾਉਣੀ ਆ ਤਾਂ ਇੱਥੇ ਤੁਹਾਡੀ ਸਟੇਟ ਦੀ ਪੁਲਿਸ ਨਹੀਂ ਆਉਂਦੀ ਹੈ, ਸੌਰੀ, ਸਟੇਟ ਦੀ ਪੁਲਿਸ ਆਉਂਦੀ ਹੈ, ਤੁਹਾਡੇ ਸ਼ਹਿਰ ਦੀ ਪੁਲਿਸ ਨਹੀਂ ਆਉਂਦੀ ਹੈਗੀ ਇੱਥੇ।
ਓਕੇ, ਠੀਕ ਆ।
ਇੱਥੇ ਪੂਰੀ ਪ੍ਰੋਵਿੰਸ ਦੀ ਜਿਹੜੀ ਪੁਲਿਸ ਆ, ਉਹਨਾਂ ਦਾ ਇੱਥੇ ਹੈਗਾ, ਉਹਨਾਂ ਦੀ ਜੂਰਿਸਡਿਕਸ਼ਨ ਚੱਲਦੀ ਹੈ ਇੱਥੇ।
ਹਾਂਜੀ, ਓਕੇ ਓਕੇ। ਇਹ ਵੀ ਬਹੁਤ ਜ਼ਰੂਰੀ ਹੈ ਜੀ, ਇਹ ਚੀਜ਼ਾਂ ਦਾ ਤੁਹਾਨੂੰ ਹਨਾ ਪਤਾ ਹੋਣਾ ਚਾਹੀਦਾ ਵੀ ਇੱਥੇ ਦੇ ਰੂਲਸ ਕੀ ਨੇ।
ਲਓ ਜੀ, ਲਾਈਟਸ ਆ ਗਈਆਂ। ਇਹ ਇੱਕ ਤੁਹਾਨੂੰ ਹਰ ਜਗ੍ਹਾ ਤੇ ਆਪਣੇ ਚਾਹ ਦੇ ਖੋਖੇ ਟਿਮ ਹਾਰਟਨਸ ਮਿਲਣਗੇ।
ਟਿਮ ਹਾਰਟਨਸ
ਇੰਡੀਆ ਦੇ ਚਾਹ ਦੇ ਖੋਖੇ ਇਹ ਦੇਖਣ ਨੂੰ ਮਿਲਣਗੇ ਹਰ ਜਗ੍ਹਾ ਤੇ।
ਪੰਜਾਬੀਆਂ ਦਾ ਫੇਵਰੇਟ ਜਗ੍ਹਾ ਟਿਮ ਹਾਰਟਨਸ।
ਹਾਂ, ਪੰਜਾਬੀਆਂ ਦੇ ਫੇਵਰੇਟ ਜਗ੍ਹਾ ਟਿਮ ਹਾਰਟਨ। ਚਾਹ ਦੇ ਖੋਖੇ ਨੇ ਮੇਰੇ ਲਈ ਤਾਂ ਇਹ ਚਾਹ ਦੇ ਖੋਖੇ, ਜਿਹੜੇ ਹਰ ਇੱਕ ਗਲੀ ਤੇ, ਹਰ ਨੁੱਕੜ ਤੇ, ਮੋੜ ਤੇ, ਸੜਕਾਂ ਤੇ ਹਨਾ, ਹਰੇਕ ਪੰਪ, ਗੈਸ ਸਟੇਸ਼ਨਾਂ ਤੇ ਮੋਸਟਲੀ ਹੈਗੇ ਆ ਸਾਰੇ ਜਗ੍ਹਾ ਤੇ।
ਇੱਥੇ ਟਿਮ ਹਾਰਟਨਸ ਤੇ ਮੈਕਡੋਨਲਡਸ ਸਭ ਤੋਂ ਜ਼ਿਆਦਾ।
ਹਾਂ, ਦੋ ਚੀਜ਼ਾਂ ਜ਼ਿਆਦਾ ਨੇ ਸਾਰਿਆਂ ਨੂੰ ਵੱਧ। ਨਹੀਂ ਨਹੀਂ, ਵਧੀਆ ਗੱਲ ਆ, ਵਧੀਆ। ਆਪਣਿਆਂ ਨੂੰ ਵਿਚਾਰਿਆਂ ਨੂੰ ਬਣਾਉਣਾ ਨਹੀਂ ਪੈਂਦਾ, ਜਾਂਦੇ ਜਾਂਦੇ ਫੜ ਕੇ ਖਾ ਜਾਂਦੇ ਆ।
ਉਹ ਤਾਂ ਹੈ ਹੀ ਜੀ।
ਕਿਹੜਾ ਆਟਾ ਗੁੰਨੂ, ਕਿਹੜਾ ਰੋਟੀਆਂ ਪਕਾਊ, ਆਰਾਮਦਾਰੀ ਹੈ, ਜਾਂਦੇ ਜਾਂਦੇ ਫੜ ਲੈਂਦੇ ਆ ਚਾਹ ਕੌਫੀ ਆਪਦੀ, ਨਾਲ ਹੀ ਆਪਦਾ ਖਾਣ ਵਾਲਾ।
ਬੇਗਲ ਚੱਲਦਾ ਇੱਥੇ ਤਾਂ ਹੁਣ।
ਆਹ ਬੇਗਲ ਚੱਲਦੇ ਆ ਹਨਾ। ਆਪਣਿਆਂ ਨੂੰ ਤਾਂ ਔਖਾ ਬੇਗਲ ਦਾ, ਰੋਟੀਆਂ ਪਰੌਂਠੇ ਖਾਧੇ ਬਿਨਾਂ ਸ਼ਾਂਤੀ ਨਹੀਂ ਆਉਂਦੀ
ਆਪਣੇ ਵਾਲਿਆਂ ਨੂੰ ਔਖਾ। ਨਾ ਜੀ ਨਾ, ਕਿੱਥੇ।
ਜੀ। ਬਹੁਤ ਹੀ ਖੂਬਸੂਰਤ ਏਰੀਆ, ਬਹੁਤ ਖੂਬਸੂਰਤ,
ਅੱਜ ਤਾਂ ਵੀਕਐਂਡ ਹੈ ਸੁੱਖ ਨਾਲ।
ਸਫਾਈ ਵੀ ਬਹੁਤ ਸੋਹਣੀ। ਹਾਂ, ਵੀਕਐਂਡ ਕਰਕੇ ਹੀ ਤਾਂ ਸਾਰੇ ਰੌਣਕ ਮੇਲੇ ਵੱਧਦੇ ਆ ਸ਼ਹਿਰਾਂ 'ਚ, ਇੱਥੇ ਦੇਖਣ ਵਾਲਾ ਹੁੰਦਾ, ਲੋਕ ਇੰਜੋਏ ਕਰਦੇ ਆ ਇਹ ਚੀਜ਼ ਨੂੰ। ਆ ਲਓ ਇੱਧਰ ਦੇਖੋ।
ਇਹ ਆਪਣੇ ਛੋਟੇ ਖੇਤ ਨੇ,
ਹਾਂ, ਸਹੀ ਆ।
ਜਿਹੜੇ ਛੋਟੇ ਛੋਟੇ ਖੇਤ ਨੇ ਉਹ ਦੇ
ਹਾਂ, ਛੋਟੇ ਛੋਟੇ ਖੇਤ ਨੇ, ਜਿੱਦਾਂ ਉਹ ਸਾਰੇ ਬੀਨਸ ਬੀਜੀਆਂ ਹੋਈਆਂ ਨੇ ਹਨਾ, ਸੋਇਆਬੀਨ ਆ, ਪਤਾ ਨਹੀਂ ਬੀਨਸ ਨੇ ਜ਼ਿਆਦਾ ਜ਼ਿਆਦਾ, ਨਾਲ ਮੱਕੀ। ਇਹ ਕਹਿੰਦੇ ਕੱਟ ਕੇ ਇਸ ਤੋਂ ਬਾਅਦ ਇੱਥੇ ਕਣਕ ਬੀਜੀ ਜਾਂਦੀ ਆ।
ਕਣਕ ਥੋੜੇ ਟਾਈਮ ਲਈ ਬੀਜੀ ਜਾਂਦੀ ਹੈ, ਕਿਉਂਕਿ ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ ਫਿਰ ਇੱਥੇ।
ਹਾਂ, ਥੋੜੇ। ਹਾਂ, ਇਹ ਹੈ। ਆਪੋ ਆਪਣੇ ਸ਼ਹਿਰਾਂ ਦਾ, ਕੰਟਰੀਆਂ ਦਾ ਉਹਨਾਂ ਨੂੰ ਜ਼ਿਆਦਾ ਪਤਾ, ਵੈਦਰ ਦੇ ਹਿਸਾਬ ਨਾਲ ਉੱਦਾਂ ਦੀਆਂ ਫਸਲਾਂ ਬੀਜਦੇ ਆ, ਕਰਦੇ ਆ। ਲਓ ਜੀ, ਇਹ ਸੜਕ ਇਦਾਂ ਹੀ ਉੱਚੀ ਨੀਵੀਂ ਸਾਰੀ, ਜਿਵੇਂ ਪਹਾੜ ਹੁੰਦੇ ਨੇ, ਐਂ ਜਾਈ ਜਾਣੀ ਆ।
ਓਨਟਾਰੀਓ ਸਭ ਤੋਂ ਪਹਾੜੀ ਏਰੀਆ ਵਾ ਜਿਹੜਾ ਪੋਪੂਲੇਟਡ ਆ।
ਹਾਂ, ਠੀਕ ਆ।
ਉਹ ਤੁਸੀਂ ਕਿਸੇ ਵੀ ਸਟੇਟ 'ਚ ਜਾਓਗੇ, ਅਲਬਰਟਾ ਵਗੈਰਾ ਫਲੈਟ ਨੇ,
ਅੱਛਾ, ਉਧਰ ਏਰੀਆ ਅਲਬਰਟਾ ਵਗੈਰਾ ਦੇ ਫਲੈਟ ਏਰੀਏ ਨੇ, ਇਹ ਵਧੀਆ ਨੇ ਪਹਾੜੀ ਹੈ ਨਾ।
ਫਲੈਟ ਜ਼ਿਆਦਾ ਨੇ, ਇੱਥੇ ਪਹਾੜੀ ਏਰੀਆ ਦਾ।
ਹਾਂ, ਨਹੀਂ ਸੋਹਣਾ ਬਹੁਤ ਆ, ਇਦਾਂ ਹੀ ਸੋਹਣਾ ਲੱਗਦਾ ਸਗੋਂ ਸੜਕਾਂ ਸੁੜਕਾਂ। ਮੈਂ ਪੁੱਛਿਆ ਵੀ ਆ ਕਈਆਂ ਨੂੰ ਵੀ ਆਹ ਜਿਹੜੀਆਂ ਮੱਕੀਆਂ, ਸੋਇਆਬੀਨ ਵਗੈਰਾ ਤੁਸੀਂ ਬੀਜੇ ਆ ਖੇਤਾਂ 'ਚ, ਇਹਨਾਂ ਨੂੰ ਫਲੈਟ ਕਰਕੇ ਨਹੀਂ ਬੀਜਿਆ? ਉਹ ਕਹਿੰਦੇ ਸਾਨੂੰ ਪ੍ਰੋਬਲਮ ਹੀ ਨਹੀਂ ਆਉਂਦੀ, ਵੀ ਇਦਾਂ ਹੀ ਵਧੀਆ ਝਾੜ ਦਿੰਦੇ ਆ।
ਤੇ ਇੱਥੇ ਸਾਰੀ ਖੇਤੀ ਮੀਂਹ ਦੇ ਪਾਣੀ ਨਾਲ ਹੁੰਦੀ ਆ।
ਹਾਂ, ਉਹ ਵੀ ਦੱਸਿਆ ਸੀ ਉਹਨਾਂ ਨੇ, ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਇੰਡੀਆ ਦੀ ਤਰ੍ਹਾਂ ਇਹ ਵੀ ਫਲੈਟ ਕਰਨਾ ਪੈਂਦਾ ਸਾਨੂੰ ਜਾਂ ਪਾਣੀ ਦੀ ਪ੍ਰੋਬਲਮ, ਉਹ ਵੀ ਬਹੁਤ ਸੋਹਣੀ ਫਸਲ ਹੁੰਦੀ ਆ ਸਾਡੀ ਸਾਰੀ ਹੋਈ।
ਕੈਨੇਡਾ ਨੇ ਅੱਜ ਤੱਕ ਕਦੇ ਬੋਰਵੈਲ ਕਰਨ ਦੀ ਲੋੜ ਨਹੀਂ ਪਈ ਕੈਨੇਡਾ 'ਚ ਕਿਸੇ ਨੂੰ, ਕਿਉਂਕਿ ਕੈਨੇਡਾ ਅੱਜ ਵੀ ਫਰੈਸ਼ ਵਾਟਰ ਵਰਤ ਰਿਹਾ ਜਿਹੜਾ ਨਦੀਆਂ 'ਚੋਂ ਮਿਲਦਾ।
ਅੱਛਾ,
ਤੁਸੀਂ ਕਿਤੇ ਵੀ ਜਾਂਦੇ ਹੋ, ਤੁਹਾਨੂੰ ਬੋਰਵੈਲ ਨਹੀਂ ਦਿਖਦਾ ਇੱਥੇ।
ਓਕੇ। ਹਾਂ ਹਾਂ,
ਇੱਥੇ ਉਹਨਾਂ ਨੂੰ ਇੱਥੇ ਖੇਤਾਂ 'ਚ ਤੁਹਾਨੂੰ ਲੋੜ ਹੀ ਨਹੀਂ ਹੈਗੀ ਇੱਥੇ
ਨਹੀਂ ਬੋਰਵੈਲ ਤਾਂ ਸੱਚੀ ਨਹੀਂ ਦਿਖਦੇ ਹੈਗੇ ਖੇਤਾਂ 'ਚ, ਹਾਂ ਲੱਭਦੇ ਰਹੇ। ਉਹ ਜਿਵੇਂ ਇੰਡੀਆ 'ਚ ਤਾਂ ਆਪਣੇ ਥਾਂ ਪਰ ਤਾਂ ਮੋਟਰਾਂ ਨੇ, ਪਹਿਲਾਂ ਬੋਰ ਕਰਨੇ ਪੈਂਦਾ ਇੰਨਾ ਪੈਸਾ।
ਮੋਟਰਾਂ, ਇੱਥੇ ਕੋਈ ਮੋਟਰਾਂ ਨਹੀਂ, ਕੋਈ ਕੁਛ ਨਹੀਂ।
ਹਾਂ, ਇੱਥੇ ਕੁਦਰਤੀ ਪਾਣੀ ਨਾਲ ਹੀ ਇਹ ਫਸਲਾਂ ਬਣ ਜਾਂਦੀਆਂ, ਤਿਆਰ ਹੋ ਜਾਂਦੀਆਂ ਨੇ।
ਮਤਲਬ ਹੁਣ ਤੱਕ ਇਹ ਕੁਦਰਤੀ ਪਾਣੀ ਆ ਤੇ ਸਿੰਪਲ ਜਿਹੜੇ ਘਰਾਂ 'ਚ ਵੀ ਪਾਣੀ ਆਉਂਦਾ, ਉਹ ਆਪਣਾ ਬੋਰਵੈਲ ਦਾ ਨਹੀਂ ਹੁੰਦਾ, ਉਹ ਸਾਰਾ ਨਦੀਆਂ ਦਾ ਪਾਣੀ ਆ ਜਿਹੜਾ ਸਾਫ਼ ਕਰਕੇ ਭੇਜਦੇ ਆ।
ਹਾਂ, ਓਕੇ, ਹਾਂ,
ਇੱਥੇ ਪਾਣੀ ਬਹੁਤ ਸਾਫ਼ ਆ।
ਅੱਛਾ, ਠੀਕ ਆ।
ਹਾਂਜੀ,
ਪਾਣੀ ਤਾਂ ਫਿਰ ਆਪੇ ਹੀ ਸਾਫ਼ ਆ ਵੀ, ਪੋਲਿਊਸ਼ਨ ਹੈ ਨਹੀਂ ਬਿਲਕੁਲ ਹੀ ਇੱਕ ਨਾ। ਲੋ
ਪੋਲਿਊਸ਼ਨ ਤਾਂ ਹੈ ਹੀ ਨਹੀਂ।
ਅਸਾਂ ਜਿੱਧਰ ਨੂੰ ਝਾਕੋ ਤਾਂ ਹੀ ਤਾਂ ਧੁੱਪ ਇੰਨੀ ਚਮਕਾਰੇ ਮਾਰਦੀ ਆ।
ਆਹ ਦੇਖੋ,
ਹਾਂ, ਆਹ ਦੇਖੋ ਕਿੰਨਾ ਸੋਹਣੇ ਪਹਾੜ, ਖੇਤ ਸਾਰੇ।
ਖੁੱਲੀਆਂ ਜ਼ਮੀਨਾਂ ਨੇ ਇੱਥੇ।
ਹਾਂ, ਖੁੱਲੀਆਂ ਤਾਂ ਹੈਗੀਆਂ ਨੇ, ਵੱਡੇ ਵੱਡੇ ਖੇਤ ਨੇ ਸਾਰੇ।
ਇੱਥੇ ਪ੍ਰੋਪਰ ਫਾਰਮ ਨੂੰ ਜੇ ਤੁਸੀਂ ਰਜਿਸਟਰ ਵੀ ਕਰਨਾ, ਤੁਹਾਨੂੰ ਸੌ ਏਕੜ ਚਾਹੀਦਾ
ਅੱਛਾ, ਜੇ ਸੌ ਏਕੜ ਹੈਗਾ ਤਾਂ ਤੁਹਾਡਾ ਰਜਿਸਟਰਡ ਹੋਊਗਾ।
ਫਾਰਮ ਆ ਵੀ। ਹਾਂ, ਫੇਰ ਪ੍ਰੋਪਰ ਉਹਨੂੰ ਫਾਰਮ ਮੰਨਦੇ ਆ।
ਹਾਂ,
ਸੌ ਏਕੜ ਤੁਹਾਨੂੰ ਐਟਲੀਸਟ ਚਾਹੀਦਾ।
ਓਕੇ ਓਕੇ, ਠੀਕ ਆ। ਚਲੋ ਜੀ, ਤੁਸੀਂ ਵੀ ਦਿਓ ਆਪਣੀਆਂ ਰਾਇਆਂ ਸਲਾਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਹੁਣ ਤੱਕ। ਆਪਾਂ ਹੋਰ ਵੀ ਇਦਾਂ ਹੀ ਤੁਹਾਨੂੰ ਅੱਡ ਅੱਡ ਜਗ੍ਹਾ ਦੀਆਂ ਸੈਰਾਂ ਕਰਾਵਾਂਗੇ ਤੇ ਨਾਲ ਨਾਲ ਨਵੀਂ ਨਵੀਂ ਜਾਣਕਾਰੀ ਦਵਾਂਗੇ ਤੁਹਾਨੂੰ। ਚੈਨਲ ਨੂੰ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪਿਆਰੇ ਜਿਹੇ ਕਰ ਦਿਆ ਕਰੋ ਕਮੈਂਟ ਨਾਲ। ਤੇ ਹੋਰ ਦੱਸਿਓ ਤੁਸੀਂ ਇੱਥੇ ਕੈਨੇਡਾ ਦਾ ਕੀ ਦੇਖਣਾ ਟੋਰਾਂਟੋ ਸਾਈਡ ਦਾ ਲੌਂਗ ਤੇ। ਉਹ ਦੇਖੋ ਲੰਬੀ ਲੰਬੀ ਸੜਕ, ਜੇ ਸੋਚਦੇ ਆ ਵੀ ਵੀਡੀਓ ਬੰਦ ਕਰ ਦਈਏ, ਉਹ ਸੜਕਾਂ ਉੱਤੋਂ ਸੋਹਣੀਆਂ ਹੀ ਜਾਂਦੀਆਂ ਨੇ। ਓ ਮਾਈ ਗॉड, ਕਿੰਨੀ ਪਿਆਰੀ ਸੜਕ ਆ ਉਹ, ਕਿੰਨੀ ਚੜ੍ਹਾਈ ਦੇਖੋ ਕਿੰਨੀ ਸੋਹਣੀ ਆ। ਕਿਤੇ ਉਤਰਦੇ ਆ, ਕਿਤੇ ਚੜ੍ਹਦੇ ਆ, ਜਿਵੇਂ ਛਪਾਰ ਦੇ ਚੰਡੋਲ ਦਾ ਝੂਲਾ ਨਹੀਂ ਲੱਗਿਆ ਹੁੰਦਾ ਵੱਡਾ।
ਗੱਡੀ ਇਸ ਟਾਈਮ ਇੱਕ ਸੌ ਵੀਹ ਤੇ ਜਾ ਰਹੀ ਹੈ ਤੇ ਫੀਲ ਨਹੀਂ ਹੋ ਰਿਹਾ ਹੈਗਾ ਵੀ ਜਾ ਰਹੀ ਆ ਉਹਨੇ ਤੇ।
ਹਾਂ, ਇਹ ਤਾਂ ਹੈ।
ਰੋਡ ਸਮੂਥ ਨੇ ਪ੍ਰੋਪਰ।
ਹਾਂ, ਰੋੜਾਂ ਰੂੜਾਂ ਤਾਂ ਬਹੁਤ ਸੋਹਣੀਆਂ ਨੇ। ਇਹ ਥੋੜ੍ਹੀ ਇੰਡੀਆ ਵਾਲਾ ਕੰਮ ਵੀ ਬੁੜਕ ਬੁੜਕ ਕੇ ਉੱਥੇ ਜਾ ਡਿੱਗਾਂਗੇ।
ਨਹੀਂ ਨਹੀਂ।
ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਰੱਖੋ ਧਿਆਨ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਦਿਓ ਪਿਆਰੇ ਜਿਹੇ ਕਮੈਂਟ। Good bye.